ਹੱਸ ਲਓ ਕੋਈ ਨਾ, ਬਣਦੀ ਆ, ਚੁੱਪ ਕਰੋ। ਲਾਈਵ ਚੱਲਣ ਡਿਆ, ਉਧਰ ਨਾ ਕਰੋ, ਚੁੱਪ ਕਰੋ। ਉਧਰ ਥੋੜਾ ਕਰਦੇ, ਕਿੰਨੇ ਕੁ ਜਵਾਕ ਹੈਗੇ? ਚੁੱਪ ਹੈਗੇ, ਚੁੱਪ। Hello, mic check one two three, okay. ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਾਂ gagan firdausi, ਤੁਹਾਡਾ ਪੰਜਾਬੀ ਮੈਂਟੋਰ। ਸਵਾਗਤ ਕਰਦਾ ਜੀ ਅੱਜ ਦੇ ਬਹੁਤ ਹੀ ਬਾਕਮਾਲ ਟੌਪਿਕ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਹਾਂ ਜੀ ਗਜ਼ਲ। ਠੀਕ ਹੈ ਜੀ, ਉਹ ਗਾਣਾ ਸੁਣਿਆ ਤੁਸੀਂ, ਇਨ ਆਂਖੋਂ ਕੀ ਮਸਤੀਓਂ ਕੇ ਹਨਾ ਦੀਵਾਨੇ ਹਜ਼ਾਰੋਂ ਹੈ। ਹਾਂ, ਰਕਸ਼ਾ ਬੰਧਨ ਦੀ ਵਧਾਈ ਜੀ, ਰੱਖੜੀ ਦੀ ਵਧਾਈ ਸਾਰਿਆਂ ਨੂੰ। ਅੱਛਾ, ਮੈਨੂੰ ਪਹਿਲਾਂ ਇੱਕ ਸਵਾਲ ਦਾ ਜਵਾਬ ਦਿਓ, ਪੰਜਾਬ ਦੇ ਵਿੱਚ ਜਿਹੜੀ ਰੱਖੜ ਪੁੰਨਿਆ ਹੈ ਉਹ ਸਭ ਤੋਂ ਜ਼ਿਆਦਾ ਫੇਮਸ ਕਿੱਥੋਂ ਦੀ ਹੈ? ਦੱਸੋ ਹਾਂ ਜਰਾ ਮੈਨੂੰ। ਪੰਜਾਬ ਦੇ ਵਿੱਚ ਜਿਹੜੀ ਰੱਖੜ ਪੁੰਨਿਆ ਦਾ ਮੇਲਾ ਲੱਗਦਾ, ਕਿੱਥੇ ਲੱਗਦਾ ਜੀ? ਐਨੀ ਆਈਡੀਆ? ਤੇ ਸ਼ੇਅਰ ਕਰ ਦਿਓ ਜੇ ਤੁਸੀਂ ਅੱਜ ਕੱਲ੍ਹ ਮੁੰਡਿਓ ਥੋੜ੍ਹੀਆਂ ਜੇਬਾਂ ਜੂਬਾਂ ਢਿੱਲੀਆਂ ਕਰਕੇ ਬਹਿ ਗਏ ਹੋ, ਤੇ ਕੁੜੀਓ ਜਿਨ੍ਹਾਂ ਨੇ ਅੱਜ ਵਾਹਵਾ ਜਿਨ੍ਹਾਂ ਨੂੰ ਰਕਸ਼ਾ ਦੇ ਬਦਲੇ ਮਿਲਿਆ ਹੈ, ਬਹਿ ਜਾਓ ਹੁਣ, ਬਸ ਬੜਾ ਹੋ ਗਿਆ ਰੱਖੜੀ ਰੁੱਖੜੀ ਵਾਲਾ ਕੰਸੈਪਟ, ਬੜੀ ਰੱਖਿਆ ਹੋ ਗਈ। ਜਿੰਨਾ ਚਿਰ ਨੌਕਰੀ ਨਹੀਂ ਲੱਗੀ ਓਨਾ ਚਿਰ ਰੱਖਿਆ ਵੀ ਵਧੀਆ ਨਹੀਂ ਜੇ ਹੋਣੀ। ਨੌਕਰੀ ਜ਼ਰੂਰੀ ਹੈ, ਸੋ ਪੜ੍ਹਨਾ ਜ਼ਰੂਰੀ ਹੈ। ਠੀਕ ਹੈ, ਸੋ ਆਓ ਜੀ ਤਿਉਹਾਰਾਂ ਨੂੰ ਮਨਾਉਂਦੇ ਹੋਏ ਨਾਲ ਦੀ ਨਾਲ ਆਪਾਂ ਪੜ੍ਹਨਾ ਸ਼ੁਰੂ ਕਰੀਏ ਅੱਜ ਪੰਜਾਬੀ ਤਾਲੀਮ ਦੇ ਵਿੱਚ। ਪੰਜਾਬੀ ਤਾਲੀਮ ਦੀ ਸਾਰੀ ਟੀਮ ਵੱਲੋਂ ਤੁਹਾਨੂੰ ਭਈ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਗਜ਼ਲ ਦੀ ਗੱਲ ਕਰਾਂਗੇ ਆਪਾਂ, ਤੇ ਇਸ ਤੋਂ ਪਹਿਲਾਂ ਮੈਂ ਇੱਕ ਕੁਐਸਚਨ ਤੁਹਾਨੂੰ ਪਿੰਨ ਕੀਤਾ ਕਿ ਪੰਜਾਬ ਦੇ ਵਿੱਚ ਰੱਖੜ ਪੁੰਨਿਆ ਦਾ ਜਿਹੜਾ ਤਿਉਹਾਰ ਹੈ ਸਭ ਤੋਂ ਜ਼ਿਆਦਾ <laughs> ਕਿੱਥੇ ਮਨਾਇਆ ਜਾਂਦਾ ਜੀ? ਜੇਬ ਖਾਲੀ ਕਰਕੇ ਬੈਠੇ ਆਂ ਜੀ, ਬਿਲਕੁਲ, ਮੀ ਟੂ। ਚਲੋ ਜੀ, ਗੱਲ ਕਰੀਏ ਆਪਾਂ ਵਿਦਿਆਰਥੀਓ ਤੇ ਰੱਖੜ ਪੁੰਨਿਆ ਦਾ ਤਿਉਹਾਰ ਬਾਬਾ ਬਕਾਲਾ, ਪਤਾ ਹੋਣਾ ਤੁਹਾਨੂੰ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ। ਠੀਕ ਹੈ, ਬਾਬਾ ਬਕਾਲਾ ਦੀ ਧਰਤੀ। ਅੱਗੇ ਗੱਲ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਜਿਹੜਾ ਟੌਪਿਕ ਹੈ ਬਹੁਤ ਬਾਕਮਾਲ ਟੌਪਿਕ ਹੈ। ਠੀਕ ਹੈ ਜੀ, ਟੌਪਿਕ ਇੰਟਰਸਟਿੰਗ ਹੈ, ਇੱਕ ਵਾਰੀ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਹਾਲੇ ਤੱਕ ਸਾਡਾ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ। ਮੈਂ ਉੱਪਰ ਟੈਲੀਗ੍ਰਾਮ ਚੈਨਲ ਆ ਰਿਹਾ ਹੋਣਾ, ਠੀਕ ਹੈ ਜੀ, ਤੇ ਸਾਰੇ ਜੁਆਇਨ ਕਰ ਲਓ, ਸਾਡੀ ਐਪ ਜਿਹੜੀ ਉਹ ਡਾਊਨਲੋਡ ਕਰ ਲਓ। ਇਹ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਅੱਜ ਦਾ ਜਿਹੜਾ ਟੌਪਿਕ ਗਜ਼ਲ ਦੀ ਗੱਲ ਕਰਦੇ ਹਾਂ। ਬੇਸਿਕਲੀ ਆਪਾਂ ਕਾਵਿ ਰੂਪ ਪੜ੍ਹ ਰਹੇ ਹਾਂ ਇੰਨੇ ਦਿਨਾਂ ਤੋਂ, ਹਨਾ? ਤੇ ਜਿਹੜੇ ਸਾਡੇ ਕਾਵਿ ਰੂਪ ਨੇ ਉਹਨਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਸਾਡੇ ਕੋਲ ਗਜ਼ਲ ਕਾਵਿ ਰੂਪ ਆਉਂਦਾ। ਹਾਲਾਂਕਿ ਇਹ ਮੁਸਲਮਾਨ, ਅਰਬੀ, ਫਾਰਸੀ ਜਿਹੜੇ ਕਾਵਿ ਰੂਪ ਨੇ ਉਹਨਾਂ ਦੇ ਨਾਲ ਰਿਲੇਟਡ ਹੈਗਾ ਇਹ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਸੀਂ ਜੇ ਗੱਲ ਕਰੀਏ ਤਾਂ ਗਜ਼ਲ ਬਾਰੇ ਸਭ ਤੋਂ ਪਹਿਲਾਂ ਪੜ੍ਹਦੇ ਹਾਂ। ਕੋਈ ਵੀ ਤੁਸੀਂ ਟੌਪਿਕ ਪੜ੍ਹਦੇ ਹੁੰਦੇ ਨਾ, ਟੌਪਿਕ ਦਾ ਪਹਿਲਾਂ ਦੇਖਿਆ ਕਰੋ ਕਿ ਉਹਦਾ ਸ਼ਬਦਾਂ ਦਾ ਮਤਲਬ ਕੀ ਹੈ, ਠੀਕ ਹੈ। ਸ਼ਬਦਾਂ ਤੋਂ ਬਾਅਦ ਫਿਰ ਅਸੀਂ ਜਾਂਦੇ ਹੁੰਦੇ ਅੱਗੇ ਕਿ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਟੌਪਿਕ ਤੋਂ ਬਾਅਦ ਅਸੀਂ ਉਹਦਾ ਸ਼ਾਬਦਿਕ, ਠੀਕ ਹੈ ਜੀ, ਇਹਦੀ ਗੱਲ ਕਰਾਂਗੇ। ਤੇ ਉਸ ਤੋਂ ਬਾਅਦ ਆ ਜਾਊਗਾ ਆਪਣਾ ਇਹਦਾ ਇਤਿਹਾਸ ਕੀ ਆ, ਇਹਦੀ ਸ਼ੁਰੂਆਤ ਕਿੱਥੋਂ ਹੋਈ ਹੈ, ਠੀਕ ਹੈ ਜੀ। ਹਮ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਯਾਦ ਰੱਖਣ ਵਾਲੀਆਂ ਹੁੰਦੀਆਂ ਉਹਨੂੰ ਮੈਂ ਸਟਾਰ ਮਾਰਕ ਕਰਦਾ ਹੁੰਦਾ, ਠੀਕ ਹੈ ਜੀ। ਵੀ ਅਸੀਂ ਗਜ਼ਲ ਦੀ ਗੱਲ ਕਰਦੇ ਹਾਂ, ਗਜ਼ਲ ਅਰਬੀ ਸਾਹਿਤ ਦੀ ਇੱਕ ਪ੍ਰਮੁੱਖ ਵਿਧਾ ਹੈ। ਮਤਲਬ ਅਰਬੀ ਲਿਟਰੇਚਰ ਦੀ ਤੁਸੀਂ ਗੱਲ ਕਰਦੇ ਨਾ, ਅਰੈਬਿਕ ਲਿਟਰੇਚਰ। ਦੇਖੋ ਸਾਡੇ ਕੋਲ ਇੱਕ ਅਰਬੀ ਹੈ, ਅਰੈਬਿਕ ਲਿਟਰੇਚਰ ਹੈ, ਇੱਕ ਪਰਸ਼ੀਅਨ ਹੈ। ਜਿਵੇਂ ਹੁਣ ਪਰਸ਼ੀਅਨ ਮੈਂ ਕਰ ਰਿਹਾ, ਮੈਂ ਪੜ੍ਹ ਰਿਹਾ ਪਰਸ਼ੀਅਨ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਪੀ ਐਚ ਡੀ ਦੇ ਨਾਲ ਨਾਲ ਡਿਪਲੋਮਾ ਕਰ ਰਿਹਾ ਮੈਂ। ਤਾਂ ਪਰਸ਼ੀਅਨ ਤੇ ਅਰੈਬਿਕ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਹਾਲਾਂਕਿ ਸਭ ਤੋਂ ਔਖੀ ਦੁਨੀਆ ਦੀ ਲੈਂਗੁਏਜ ਸੰਸਕ੍ਰਿਤ ਔਰ ਅਰੈਬਿਕ ਦੋਨੋਂ ਨੇ, ਔਰ ਇਹ ਅਜਿਹੀਆਂ ਲੈਂਗੁਏਜਸ ਨੇ ਜਿਹੜੀਆਂ ਓਰੀਜਨ ਖੁਦ ਓਰੀਜਨ ਹੋਈਆਂ ਨੇ, ਠੀਕ ਹੈ, ਵਿਦਆਊਟ ਐਨੀ ਸਪੋਰਟ। ਪੰਜਾਬੀ ਦਾ ਆਪਾਂ ਕਹਿੰਦੇ ਹਾਂ ਨਾ, ਪੰਜਾਬੀ ਭਾਸ਼ਾ ਜਿਹੜੀ ਹੈ ਡਿਵੈਲਪ ਹੋਈ ਹੈ ਬ੍ਰਹਮੀ ਲਿਪੀ ਤੋਂ, ਠੀਕ ਹੈ ਜੀ, ਤੇ ਇੰਡੋ ਆਰੀਅਨ ਭਾਸ਼ਾ ਹੈ, ਇਹਦੇ ਵਿੱਚ ਕਾਫੀ ਦੂਜੀਆਂ ਲੈਂਗੁਏਜਸ ਦੇ ਅਵਸ਼ੇਸ਼ ਨੇ, ਇਹੋ ਜਿਹੀਆਂ ਗੱਲਾਂ ਆਪਾਂ ਕਰਦੇ। ਬਟ ਅਰੈਬਿਕ ਅਜਿਹੀ ਲੈਂਗੁਏਜ ਜਿਹੜੀ ਬੜੀ ਕੰਪਲੈਕਸ ਆ, ਆਪਣੀ ਇਹਦੀ ਹੈਗੀ ਆ ਓਰੀਜਨ। ਤਾਂ ਅਰਬੀ ਲਿਟਰੇਚਰ, ਅਰੈਬਿਕ ਲਿਟਰੇਚਰ ਦੀ ਇੱਕ ਪ੍ਰਮੁੱਖ ਕਾਵਿ ਵਿਧਾ ਹੈ ਜਿਹੜੀ ਗਜ਼ਲ। ਮਤਲਬ ਕਿ ਦੇਖੋ ਕਿਵੇਂ ਹਮਲਾਵਰ ਆਉਂਦੇ ਆ ਤੇ ਆਪਣੇ ਨਾਲ ਨਾਲ, ਚਲੋ ਪੰਜਾਬ ਦਾ ਤੇ ਬਹੁਤ ਬੁਰਾ ਹਾਲ ਕਰਦੇ, ਹਿੰਦੁਸਤਾਨ ਦਾ ਬਹੁਤ ਬੁਰਾ ਹਾਲ ਕਰਦੇ, ਪਰ ਆਪਣਾ ਨਾਲ ਨਾਲ ਉਹ ਕਾਫੀ ਕੁਝ ਲੈ ਕੇ ਵੀ ਆਉਂਦੇ ਆ। ਮੈਂ ਅਕਸਰ ਕਹਿੰਦਾ ਹੁੰਦਾ ਵੀ ਤੁਹਾਡੇ ਘਰ ਜੇ ਕੋਈ ਪ੍ਰਾਹੁਣਾ ਆ ਜਾਏ ਨਾ, ਜੇ ਤਾਂ ਉਹ ਬੜਾ ਵਧੀਆ ਕੂਲ ਸ਼ਾਂਤ ਹੈ, ਬੜਾ ਐਥੀਕਲੀ ਸਟਰੋਂਗ ਹੈ, ਸਫਾਈ ਪਸੰਦ ਹੈ, ਤਾਂ ਉਹ ਉਹੋ ਜਿਹੀਆਂ ਆਦਤਾਂ ਤੁਹਾਨੂੰ ਛੱਡ ਕੇ ਜਾਊਗਾ। ਤੇ ਜਿਹੜਾ ਤੁਹਾਡਾ ਰਿਸ਼ਤੇਦਾਰ ਥੋੜਾ ਉਹੋ ਜਿਹਾ ਹੋਊਗਾ ਤਾਂ ਉਹ ਉਹੋ ਜਿਹੇ ਪ੍ਰਭਾਵ ਛੱਡ ਕੇ ਜਾਊਗਾ। ਤਾਂ it's like ਕਿ ਆਏ ਸੀ ਬਾਹਰੋਂ ਹਮਲਾਵਰ, ਕਿੰਨਾ ਕੁਝ ਦੇ ਗਏ ਸਾਨੂੰ, ਚੰਗਾ ਵੀ ਸੀਗਾ ਤੇ ਮਾੜਾ ਵੀ, ਲੈ ਕੇ ਬਹੁਤ ਕੁਝ ਗਏ। ਸੋ ਜੋ ਫਾਰਸੀ ਤੇ ਉਰਦੂ ਸਾਹਿਤ ਰਾਹੀਂ ਭਾਰਤੀ ਭਾਸ਼ਾਵਾਂ ਵਿੱਚ, ਖਾਸ ਕਰਕੇ ਪੰਜਾਬੀ ਵਿੱਚ ਪ੍ਰਚਲਿਤ ਹੋਇਆ, ਮਤਲਬ ਅਰੈਬਿਕ ਲਿਟਰੇਚਰ ਤੋਂ ਹੀ ਸਾਡੇ ਇੱਥੇ ਆਇਆ ਹੈ। ਇਸ ਦਾ ਮੂਲ ਅਰਬੀ ਦਾ ਲਫ਼ਜ਼ ਹੈ ਗਜ਼ਲ, ਜਿਸ ਦਾ ਅਰਥ ਹੈ ਮਿੱਠੀਆਂ ਗੱਲਾਂ ਕਰਨਾ, ਪਿਆਰ ਦੀਆਂ ਗੱਲਾਂ ਕਰਨਾ, ਜ਼ਖਮੀ ਹਿਰਨ ਦੀ ਚੀਕ ਪੁਕਾਰ। ਜਾਂ ਬੇਸਿਕਲੀ ਇਹ ਕਿਹਾ ਜਾਂਦਾ ਕਿ ਜਦੋਂ ਔਰਤ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ ਉਹਨੂੰ ਅਸੀਂ ਕਹਿ ਦਿੰਦੇ ਹਾਂ ਗਜ਼ਲ ਬੇਸਿਕਲੀ ਗਜ਼ਲ ਕਾਵ ਮਰਦਾਂ ਦੇ ਲਈ ਬਣਿਆ ਸੀਗਾ। ਮਰਦ ਜਿਹੜੇ ਸੀਗੇ ਔਰਤ ਦੀ ਜਿਹੜੀ ਖੂਬਸੂਰਤੀ ਸੀਗੀ ਉਹਨੂੰ ਡਿਫਾਈਨ ਕਰਦੇ ਸੀ ਮਹਿਫਲਾਂ 'ਚ ਬਹਿ ਕੇ, ਤਾਂ ਉਹਦੀ ਗੱਲ ਦੇਖਣ ਨੂੰ ਮਿਲਦੀ ਹੈ। ਸੋ ਗਜ਼ਲ ਆਮ ਤੌਰ ਤੇ ਪੰਜ ਤੋਂ ਗਿਆਰਾਂ ਸ਼ੇਰਾਂ, ਮਤਲਬ ਦੋ ਦੋ ਮਿਸਰਿਆਂ ਦੇ ਜੋੜਿਆਂ ਦੇ ਵਿੱਚ ਇਦਾਂ ਇੱਕ ਦੋ ਤਿੰਨ ਚਾਰ ਨਾ, ਪੰਜ ਤੋਂ ਗਿਆਰਾਂ ਸ਼ੇਰਾਂ ਦੀ ਰਚਨਾ ਹੁੰਦੀ ਹੈ। ਇੱਕ ਸਾਂਝੇ ਵਿਸ਼ੇ ਭਾਵਨਾ ਜਿਵੇਂ ਪਿਆਰ, ਵਿਛੋੜਾ, ਸੂਫੀਵਾਦ ਜਾਂ ਸਮਾਜਿਕ ਮੁੱਦੇ ਨੂੰ ਪ੍ਰਗਟ ਕਰਦੀ ਹੈ। ਗਜ਼ਲ ਦੀ ਸੁੰਦਰਤਾ ਇਸ ਦੀ ਸੰਗੀਤਮਕ ਲੈਅ, ਕਾਫੀਆ, ਰਦੀਫ ਦੀ ਬੰਦਿਸ਼, ਭਾਵ ਪੂਰਤ ਸ਼ਬਦਾਵਲੀ, ਇਹ ਸਾਰੇ ਜਿਹੜੇ ਤੱਤ ਆ ਨਾ ਇਹਦੇ, ਇਹਨਾਂ ਕਰਕੇ ਇਹ ਬਹੁਤ ਹੀ ਬਾਕਮਾਲ ਹੈ। ਤੇ ਅੱਜ ਰਕਸ਼ਾ ਬੰਧਨ ਹੈ, ਤਾਂ ਮੈਂ ਸਾਰਿਆਂ ਦੇ ਲਈ ਪ੍ਰਾਈਜ਼ ਪ੍ਰਾਈਜ਼ ਕਹਿ ਰਿਹਾ, ਸਾਰਿਆਂ ਲਈ ਇੱਕ ਆਫਰ ਵੀ ਰੱਖਿਆ ਹੋਇਆ, ਇੱਕ ਬੜਾ ਹੀ ਸੋਹਣਾ ਆਫਰ, ਠੀਕ ਹੈ, ਰਕਸ਼ਾ ਬੰਧਨ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਕਿ ਇੱਕ ਤੁਹਾਡੇ ਲਈ ਸਰਪ੍ਰਾਈਜ਼ ਇਹ ਹੈ ਕਿ ਮੈਂ ਮੌਕ ਟੈਸਟ ਵੀ ਤੁਹਾਨੂੰ ਅੱਜ ਦੇਣ ਜਾ ਰਿਹਾ ਇੱਕ ਪੰਜਾਹ ਕੁਐਸਚਨ ਦਾ, ਜਿਹੜਾ ਤੁਸੀਂ ਫ੍ਰੀ ਆਫ ਕਾਸਟ ਅਟੈਂਪਟ ਕਰ ਸਕਦੇ ਹੋ। ਉਹਦਾ ਲਿੰਕ ਜਿਹੜਾ ਮੈਂ ਪਿੰਨ ਕਰ ਦੂੰਗਾ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ। ਇਹ ਮੇਰਾ ਰਕਸ਼ਾ ਬੰਧਨ ਦਾ ਤੁਹਾਨੂੰ ਸਾਰਿਆਂ ਨੂੰ, ਕੁੜੀਆਂ ਨੂੰ ਖਾਸ ਤੌਰ ਤੇ ਕੀ ਕਹਿੰਦੇ ਆ, ਸੁਗਾਤ ਹੈ, ਤੇ ਜਿਹੜੇ ਮੁੰਡੇ ਆ ਉਹਨਾਂ ਲਈ ਵੀ ਸੁਗਾਤ ਹੈਗੀ ਹੈ, ਠੀਕ ਹੈ ਜੀ। ਮੇਰੇ ਲਈ ਵਿਦਿਆਰਥੀ ਸਾਰੇ ਇੱਕੋ ਨੇ। ਐਂਡ ਤੇ ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਸੋ ਆਪਾਂ ਗਜ਼ਲ ਦੀ ਗੱਲ ਕੀਤੀ, ਦੋ ਤਿੰਨ ਚੀਜ਼ਾਂ ਗੱਲਾਂ ਯਾਦ ਰੱਖੋ। ਪਹਿਲੀ ਇਹ ਕਿ ਅਰਬੀ ਫਾਰਸੀ ਤੋਂ ਕਿਵੇਂ ਆਉਂਦੀ ਹੈ, ਦੂਜੀ ਗੱਲ ਗਜ਼ਲ ਦਾ ਮਤਲਬ ਕੀ ਹੁੰਦਾ, ਤੀਜੀ ਗੱਲ ਵੀ ਕਿੰਨੇ ਸ਼ੇਰਾਂ ਤੋਂ ਬਣਦੀ, ਇੱਕ ਸ਼ੇਰ ਦੇ ਵਿੱਚ ਦੋ ਲਾਈਨਾਂ ਹੁੰਦੀਆਂ, ਉਹ ਗੱਲਾਂ ਹੋ ਗਈਆਂ। ਚਲੋ ਜੀ, ਤੇ ਤੱਤ ਕੀ ਹੁੰਦੇ ਆ? ਸੰਗੀਤਾਤਮਿਕ ਹੁੰਦੀ ਹੈ, ਚ ਲੈ ਹੁੰਦਾ ਹੈ, ਚ ਕਾਫੀਆ ਰਦੀਫ ਹੁੰਦੀ ਹੈ, ਭਾਵਪੂਰਨ ਸ਼ਬਦਾਵਲੀ ਹੁੰਦੀ ਹੈ। ਤੇ ਇਸ ਨੂੰ ਅਰੂਜ਼ ਛੰਦ ਸ਼ਾਸਤਰ ਦੇ ਨਿਯਮਾਂ ਦੇ ਅਨੁਸਾਰ ਇੱਕ ਪਿੰਗਲ ਸੀਗਾ ਤੇ ਇੱਕ ਅਰੂਜ਼ ਸੀਗਾ, ਇਹਨੂੰ ਅੱਗੇ ਜਾ ਕੇ ਆਪਾਂ ਕਰਾਂਗੇ। ਅਰੂਜ਼ ਤੁਸੀਂ ਯਾਦ ਕਰੋ ਕਿ ਅਰੂਜ਼ ਸ਼ਾਸਤਰ ਦੇ ਅਨੁਸਾਰ ਜਿਹੜਾ ਹੈ ਗਜ਼ਲ ਨੂੰ ਲਿਖਿਆ ਜਾਂਦਾ ਹੈ। ਕਹਿੰਦਾ ਕਿ ਮੈਂ ਤੈਨੂੰ ਫਿਰ ਮਿਲਾਂਗੀ ਕਿੱਥੇ ਕਿਸ ਤਰ੍ਹਾਂ ਪਤਾ ਨਹੀਂ, ਸ਼ਾਇਦ ਤੇਰੀ ਕਲਪਨਾ ਵਿੱਚ ਇੱਕ ਸੁਪਨੇ ਦੀ ਤਰ੍ਹਾਂ। ਇਹ ਸ਼ੇਰ ਪਿਆਰ ਦੀ ਅਮਰਤਾ ਤੇ ਰੂਹਾਨੀ ਜੁੜਾਅ ਨੂੰ ਸੁੰਦਰਤਾ ਨਾਲ ਪੇਸ਼ ਕਰਦਾ ਹੈ। ਅ ਤਰ੍ਹਾਂ ਤਰ੍ਹਾਂ ਇਹ ਜਿਹੜੇ ਰਾਈਮਿੰਗ ਜਿਹੜੇ ਮਿਲਦੇ ਨੇ ਉਹ ਆਪਾਂ ਅੱਗੇ ਇਹਨਾਂ ਬਾਰੇ ਗੱਲ ਕਰਾਂਗੇ ਡਿਟੇਲ। ਹੁਣ ਦੇਖਦੇ ਹਾਂ ਗਜ਼ਲ ਦੀਆਂ ਕਿਸਮਾਂ। ਅਕਸਰ ਤੌਰ ਤੇ ਦੀਪਕ ਜੈਤੋਈ ਦੀ ਕਿਤਾਬ ਹੈ ਗਜ਼ਲ ਕੀ ਹੈ, ਉਹੀ ਬੇਸਿਕਲੀ ਮੇਨ ਨੇ। ਦੀਵਾਨ ਕੁਸ਼ਤਾ ਜਾਂ ਮੌਲਾ ਕੁਸ਼ਤਾ, ਠੀਕ ਹੈ, ਸਟਾਰਟਿੰਗ ਟਾਈਮ ਪੀਰੀਅਡ ਵਿੱਚ ਅਸੀਂ ਪੰਜਾਬੀ ਗਜ਼ਲ ਕਾਵਿ ਦੀ ਗੱਲ ਕਰਦੇ ਹਾਂ ਤਾਂ ਗਜ਼ਲ ਦੀਆਂ ਕਿਸਮਾਂ ਦੀ ਗੱਲ ਕਰੀਏ ਤਾਂ ਬੇਸਿਕਲੀ ਸਾਡੇ ਕੋਲ ਦੋ ਨੇ, ਮੁਸਲਸਲ ਗਜ਼ਲ ਤੇ ਇੱਕ ਗੈਰ ਮੁਸਲਸਲ ਗਜ਼ਲ, ਠੀਕ ਹੈ। ਗਜ਼ਲ ਦੇ ਸਪੈਲਿੰਗ ਨੋਟ ਕਰ ਲਓ, ਕਈ ਬਹੁਤ ਗਲਤੀਆਂ ਕਰਦੇ ਹੁੰਦੇ ਆ। ਮੁਸਲਸਲ ਗਜ਼ਲ ਉਹ ਹੈ ਜਿਸ ਵਿੱਚ ਸਾਰੇ ਸ਼ੇਰ ਇੱਕੋ ਵਿਸ਼ੇ ਜਾਂ ਵਿਚਾਰ ਦੀ ਲੜੀ, ਮਤਲਬ ਕਿ ਇਹਦੇ ਵਿੱਚ ਇੱਕ ਹੀ ਵਿਸ਼ਾ ਹੁੰਦਾ ਹੈ। ਵੈਸੇ ਤਾਂ ਗਜ਼ਲ ਦੇ ਪੈਰਾਮੀਟਰ ਨੇ ਕਿ ਗਜ਼ਲ ਜਿਹੜੀ ਹੈ ਇੱਕ ਹੀ ਵਿਸ਼ੇ ਬਾਰੇ ਲਿਖੀ ਜਾਂਦੀ ਹੈ, ਠੀਕ ਹੈ ਜੀ, ਬਿਲਕੁਲ ਦੀਪਕ ਜੈਤੋਈ। ਤਾਂ ਮੁਸਲਸਲ ਗਜ਼ਲ ਉਹ ਗਜ਼ਲ ਹੋਊਗੀ ਜਿਹਦੇ ਵਿੱਚ ਸਾਰੇ ਸ਼ੇਰ ਇੱਕੋ ਵਿਚਾਰ ਜਾਂ ਇੱਕੋ ਵਿਸ਼ੇ ਦੇ ਹੋਣਗੇ।
ਇਹ ਸ਼ੇਰ ਮਿਲ ਕੇ ਇੱਕ ਪੂਰਨ ਕਹਾਣੀ ਜਾਂ ਭਾਵਨਾਵਾਂ ਜਾਂ ਸੰਕਲਪ ਨੂੰ ਪੇਸ਼ ਕਰਦੇ ਨੇ। ਇਹਨਾਂ ਵਿੱਚ ਵਿਸ਼ੇ ਦੀ ਇਕਸਾਰਤਾ ਹੁੰਦੀ ਹੈ, ਠੀਕ, ਘਟਨਾਵਾਂ ਜਿਹੜੀਆਂ ਆਪਸ ਦੇ ਵਿੱਚ ਕੋਰਿਲੇਟਿਵ ਹੋਣਗੀਆਂ। ਕਹਿੰਦਾ ਕਿ ਡਾਕਟਰ ਜਗਤਾਰ ਲਾਹੌਰ ਦੀ ਸ਼ਾਇਰ ਸ਼ਹਿਰ ਦੀ ਯਾਦ ਵਿੱਚ ਲਿਖੀ ਗਜ਼ਲ ਕਿ ਮਹਿਰਮ ਦਿਲਾਂ ਦੇ ਜਾਨ ਤੋਂ ਵੀ ਲਾਡਲੇ ਲਾਹੌਰ, ਹੁਣ ਤਰਸਦੇ ਹਾਂ ਜਾਨ ਨੂੰ ਉਸ ਰਾਂਗਲੇ ਲਾਹੌਰ, ਕੈਸੀ ਦੋਸਤੀ ਹੈ ਕੈਸੀ ਹੈ ਦੁਸ਼ਮਣੀ, ਧੂੰਆਂ ਛਕੋ ਤਾਂ ਰੋ ਪਵੇ ਲੱਗ ਕੇ ਗਲੇ ਲਾਹੌਰ। ਤਾਂ ਇਹ ਇਹਦੇ ਬਾਰੇ ਅਸੀਂ ਗੱਲ ਕਰਦੇ ਹਾਂ। ਇਸ ਗਜ਼ਲ ਵਿੱਚ ਸਾਰੇ ਸ਼ੇਰ ਲਾਹੌਰ ਸ਼ਹਿਰ ਪ੍ਰਤੀ ਪਿਆਰ, ਵਿਛੋੜੇ ਤੇ ਯਾਦ ਦੀ ਭਾਵਨਾ ਦੱਸਦੇ ਹਨ। ਹਰ ਸ਼ੇਰ ਇਸ ਵਿਸ਼ੇ ਨੂੰ ਵੱਖਰੇ ਪਹਿਲੂ ਤੋਂ ਪੇਸ਼ ਕਰਦਾ ਤੇ ਇਹਨੂੰ ਆਪਾਂ ਕਹਿੰਦੇ ਮੁਸਲਸਲ ਸੰਪੂਰਨ ਗਜ਼ਲ। ਅੱਗੇ ਆਉਂਦੀ ਹੈ ਗੈਰ ਮੁਸਲਸਲ ਗਜ਼ਲ। ਗੈਰ ਮੁਸਲਸਲ ਗਜ਼ਲ ਵਿੱਚ ਹਰ ਸ਼ੇਰ ਵਿਚਾਰਕ ਤੌਰ ਤੇ ਸੁਤੰਤਰ ਹੁੰਦਾ ਹੈ। ਮੰਨ ਲਓ ਆਪਾਂ ਤੁਹਾਨੂੰ ਕਿਹਾ ਸੀ ਨਾ, ਆਹ ਦੋ ਲਾਈਨਾਂ, ਆਹ ਦੋ ਲਾਈਨਾਂ, ਆਹ ਦੋ ਲਾਈਨਾਂ, ਠੀਕ ਹੈ। ਮਤਲਬ ਆਪਾਂ ਕਿਹਾ ਸੀ ਕਿ ਇਹ 'ਚ ਅੱਠ ਤੋਂ ਗਿਆਰਾਂ ਤੱਕ ਦੇ ਹੋ ਸਕਦੇ, ਤੇ ਇੱਕ ਸ਼ੇਰ ਕਿਸੇ ਹੋਰ ਬਾਰੇ ਹੋ ਗਿਆ, ਕਿਸੇ ਹੋਰ ਬਾਰੇ, ਕਿਸੇ ਹੋਰ ਬਾਰੇ, ਕਿਸੇ ਹੋਰ ਬਾਰੇ ਨਾ। ਤਾਂ ਇਉਂ ਇਹ ਜਿਹੜੀ ਗਜ਼ਲ ਹੋਊਗੀ ਨਾ, ਉਹ ਜਿਹੜੀ ਅਲੱਗ-ਅਲੱਗ ਵਿਚਾਰ ਪੇਸ਼ ਕਰੂਗੀ, ਸਾਰੇ ਕਾਫੀਆ ਰਦੀਫ ਦੀ ਲੈਅ ਨਾਲ ਜੁੜੇ ਹੋਣੇ ਹੁੰਦੇ ਹੋਣਗੇ, ਪਰ ਵਿਸ਼ੇ ਦੀ ਇਕਸਾਰਤਾ ਜ਼ਰੂਰੀ ਨਹੀਂ ਕਿ ਇੱਕੋ ਹੀ ਵਿਸ਼ਾ ਚੱਲਦਾ ਜਾਏ, ਵਿਸ਼ੇ ਚੇਂਜ ਵੀ ਹੋ ਸਕਦੇ। ਜਿਵੇਂ ਸੁਰਜੀਤ ਪਾਤਰ ਦੀ ਗਜ਼ਲ ਹੈ ਕਿ ਆਦਮੀ ਮੌਤ ਦੇ ਵੱਲ ਜਾਂਦਾ ਹੈ ਹੌਲੀ ਹੌਲੀ, ਚੰਦ ਮੁਖ ਰੇਤ 'ਚ ਰਲ ਜਾਂਦੀ ਹੈ ਹੌਲੀ ਹੌਲੀ, ਲੋਕ ਪੱਥਰ ਵੇਚਦੇ ਨੇ ਸ਼ੀਸ਼ਿਆਂ ਦੇ ਨਾਲ ਨਾਲ, ਤੇ ਹਾਵਾਂ ਭਾਵਾਂ ਤੇ ਨਜ਼ਰ ਰੱਖ ਚਿਹਰਿਆਂ ਦੇ ਨਾਲ ਨਾਲ। ਮਤਲਬ ਅਲੱਗ-ਅਲੱਗ ਚੀਜ਼ਾਂ ਨੂੰ ਡਿਫਾਈਨ ਕੀਤਾ ਗਿਆ। ਇਸ ਗਜ਼ਲ ਵਿੱਚ ਪਹਿਲਾ ਸ਼ੇਰ ਜੀਵਨ ਬਾਰੇ ਦੱਸਦਾ ਹੈ, ਦੂਜਾ ਸਮਾਜ ਬਾਰੇ, ਤੀਜਾ ਸੁਤੰਤਰ ਵਿਚਾਰ, ਪਰ ਕਾਫੀਆ ਤੇ ਰਦੀਫ ਸੇਮ ਨੇ। ਕਾਫੀਆ ਆਲ, ਜਿਵੇਂ ਆਪਾਂ ਕਹਿ ਨਾਲ ਨਾਲ ਇਹ ਹੋ ਗਏ ਰਦੀਫ, ਜਿਹੜੇ ਐਂਡਲੇ ਲਫ਼ਜ਼ ਆ ਨਾ ਉਹ ਹੋ ਗਏ ਸਾਡੇ ਕੋਲ ਰਦੀਫ, ਹੌਲੀ ਹੌਲੀ ਨਾਲ ਨਾਲ ਨਾ। ਹੁਣ ਜਾਂਦਾ ਜਾਂਦਾ ਇਹ ਜਿਹੜੇ ਲਫ਼ਜ਼ ਆ ਜਾਣਗੇ ਇਹਨੂੰ ਆਪਾਂ ਮਤਲਾ ਦੇ ਵਿੱਚ ਰੱਖ ਲਾਂਗੇ। ਹੁਣ ਗਜ਼ਲ ਦੀਆਂ ਤਕਨੀਕਾਂ ਤੇ ਸ਼ਰਤਾਂ ਤੇ ਉਦਾਹਰਨਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਗਜ਼ਲ ਦੀ ਸੰਰਚਨਾ ਵਿੱਚ ਕਈ ਸ਼ਰਤਾਂ ਮਹੱਤਵਪੂਰਨ ਹਨ ਜੋ ਇਸ ਦੀ ਸੁੰਦਰਤਾ ਤੇ ਲੈਅ ਨੂੰ ਬਣਾਈ ਰੱਖਦੀਆਂ ਨੇ। ਹੁਣ ਆਪਾਂ ਪੈਰਾਮੀਟਰ ਸਟੱਡੀ ਕਰਨੇ ਆ ਕਿ ਇਹਨਾਂ ਦੇ ਟੈਕਨੀਕਲ ਪੈਰਾਮੀਟਰ ਕੀ ਨੇ ਜਿਨ੍ਹਾਂ ਚੋਂ ਕੁਐਸਚਨ ਆਉਂਦਾ ਹੁੰਦਾ, ਔਰ ਮੈਂ ਕਹਿੰਦਾ ਸੌ ਪਰਸੈਂਟ ਗਰੰਟੀ ਹੈ ਕਿਸੇ ਨਾ ਕਿਸੇ ਐਗਜ਼ਾਮ ਦੇ ਵਿੱਚ ਬੱਚੋ ਇਹ ਕੁਐਸਚਨ ਜ਼ਰੂਰ ਆਉਣਾ। ਜੇ ਤੁਸੀਂ ਅੱਜ ਕਲੀਅਰ ਕਰ ਰਹੇ ਤਾਂ ਸਾਰੀ ਉਮਰ ਤੁਹਾਡਾ ਇਹ ਕੁਐਸਚਨ ਕਲੀਅਰ ਹੋ ਜਾਊਗਾ। ਮਤਲਾ ਕੀ ਹੁੰਦਾ? ਮਤਲਾ ਇਹ ਮਤਲਾ ਇਹਨੂੰ ਯਾਦ ਕਰੋ ਲੱਲੇ ਨੂੰ, ਮਤਲਬ ਮੈਂ ਕਹਤਾ ਪਹਿਲਾ ਲੱਲਾ ਯਾਦ ਕਰ ਲਓ, ਜੇ ਨਹੀਂ ਮਤਲਾ ਮਕਤੇ 'ਚ ਕਨਫਿਊਜ਼ਨ ਹੁੰਦਾ ਨਾ। ਗਜ਼ਲ ਦਾ ਪਹਿਲਾ ਸ਼ੇਰ ਹੁੰਦਾ ਜਿਹਦੇ ਦੋਵੇਂ ਮਿਸਰੇ ਹਮ ਕਾਫੀਆ ਅਤੇ ਹਮ ਰਦੀਫ ਹੁੰਦੇ ਹਨ। ਇਹ ਗਜ਼ਲ ਦੀ ਸ਼ੁਰੂਆਤ ਨੂੰ ਪ੍ਰਭਾਵਸ਼ਾਲੀ ਬਣਾਉਂਦਾ ਹੈ। ਜਿਵੇਂ ਮੈਂ ਤਾਂ ਇੱਕ ਖੁਆਬ ਸੀ, ਸੁੱਤੀ ਸੀ ਮੇਰੀ ਜਾਨ, ਤੂੰ ਮੈਨੂੰ ਜਗਾਇਆ ਮੈਂ ਜਾਗ ਪਿਆ ਇਨਸਾਨ, ਜਾਨ ਇਨਸਾਨ। ਹੁਣ ਇਸ ਮਤਲੇ ਵਿੱਚ ਜਾਨ ਅਤੇ ਇਨਸਾਨ ਇੱਕ ਕਾਫੀਆ ਨੇ ਜਿਹੜੇ ਆਪਸ ਦੇ ਵਿੱਚ ਜਿਹਨਾਂ ਦੀ ਸਾਊਂਡ ਮੈਚ ਹੁੰਦੀ ਹੈ, ਤੇ ਸ਼ੇਰ ਪਿਆਰ ਦੀ ਜਾਗਰੂਕਤਾ ਦਾ ਵਿਸਾਪ ਕਰ ਰਿਹਾ। ਤਾਂ ਹੁਣ ਜੇ ਇਹਦੇ ਵਿੱਚ ਸ਼ੇਰ ਦੀ ਗੱਲ ਆਉਂਦੀ ਹੈ ਉਹ ਜਾਗਰੂਕਤਾ ਦਾ ਵਿਸ਼ਾ ਹੈ। ਗੱਲ ਕਲੀਅਰ ਹੋ ਗਈ। ਅੱਗੇ ਹੋ ਗਿਆ, ਸਭ ਤੋਂ ਪਹਿਲਾਂ ਆਉਂਦਾ ਮਤਲਾ, ਪਹਿਲਾ ਸ਼ੇਰ ਗਜ਼ਲ ਦਾ, ਫਿਰ ਆਉਂਦਾ ਮਿਸਰਾ।
ਮਿਸਰਾ ਗਜ਼ਲ ਦੇ ਸ਼ੇਰ ਦੀ ਇੱਕ ਪੰਕਤੀ ਹੁੰਦੀ ਹੈ। ਮੰਨ ਲਓ ਆ ਆਪਣਾ ਹੈ, ਠੀਕ ਹੈ, ਤਾਂ ਪਹਿਲਾ ਮਿਸਰਾ ਮਤਲਬ ਇਹ ਸਾਡੇ ਕੋਲ ਇੱਕ ਸ਼ੇਰ ਹੈ ਤੇ ਇਹਦੀ ਪਹਿਲੀ ਜਿਹੜੀ ਲਾਈਨ ਹੋਊਗੀ ਨਾ, ਠੀਕ ਹੈ, ਉਹਨੂੰ ਆਪਾਂ ਹੁਣ ਪਹਿਲੇ ਸ਼ੇਰ ਨੂੰ ਤਾਂ ਆਪਾਂ ਕੀ ਕਹਿਤਾ, ਇਹਨੂੰ ਆਪਾਂ ਕਹਿੰਦੇ ਆ ਮਤਲਾ, ਠੀਕ ਹੈ। ਹੁਣ ਪਹਿਲੀ ਲਾਈਨ ਨੂੰ ਆਪਾਂ ਕੀ ਕਹਾਂਗੇ? ਮਿਸਰਾ। ਮਿਸਰਾ ਗਜ਼ਲ ਦੇ ਸ਼ੇਰ ਦੀ ਇੱਕ ਪੰਕਤੀ ਹੁੰਦੀ ਹੈ। ਹਰ ਸ਼ੇਰ ਵਿੱਚ ਦੋ ਮਿਸਰੇ ਹੁੰਦੇ ਹਨ ਜਿਨ੍ਹਾਂ ਵਿੱਚ ਦੂਜਾ ਮਿਸਰਾ ਕਾਫੀਆ ਤੇ ਰਦੀਫ ਨਾਲ ਮੇਲ ਖਾਂਦਾ ਹੈ। ਆਹ ਰਦੀ ਕਾਫੀਆ ਜਿਹਨਾਂ ਨਾਲ ਨਾਲ ਜਾਨ ਇਨਸਾਨ ਨਾ, ਕਹਿੰਦਾ ਕਿ ਪਹਿਲਾ ਮਿਸਰਾ ਕਹਿੰਦਾ ਮੈਂ ਤਾਂ ਇੱਕ ਖੁਆਬ ਸੀ ਸੁੱਤੀ ਸੀ ਮੇਰੀ ਜਾਨ, ਮੈਨੂੰ ਤੂੰ ਜਗਾਇਆ ਮੈਂ ਜਾਗ ਪਿਆ ਇਨਸਾਨ। ਤਾਂ ਪਹਿਲਾ ਮਿਸਰਾ ਦੂਜਾ ਮਿਸਰਾ, ਤੇ ਇਹਦੇ ਵਿੱਚ ਅੰਤ ਕਾਫੀਆ ਜਿਹੜਾ ਹੈ ਇਨਸਾਨ ਅਤੇ ਰਦੀਫ ਨਾਲ ਜੁੜਦਾ ਹੈ। ਕਲੀਅਰ? ਅੱਗੇ ਸ਼ੇਰ ਕੀ ਹੁੰਦਾ? ਸ਼ੇਰ ਗਜ਼ਲ ਦੀ ਮੁੱਖ ਇਕਾਈ ਹੈ ਜੋ ਦੋ ਮਿਸਰਿਆਂ ਨਾਲ ਮਿਲ ਕੇ ਬਣਦਾ। ਆਹ ਦੇਖੋ, ਆਹ ਦੋ ਮਿਸਰਿਆਂ ਦਾ ਜਿਹੜਾ ਹੈ ਇੱਕ ਸ਼ੇਰ ਬਣੂਗਾ, ਠੀਕ ਹੈ। ਤੇ ਜਿਹੜਾ ਪਹਿਲਾ ਹੋਊਗਾ, ਮੰਨ ਲਓ ਗਿਆਰਾਂ ਆ ਸਾਡੇ ਕੋਲ, ਤਾਂ ਪਹਿਲਾ ਹੋਊਗਾ ਉਹਨੂੰ ਆਪਾਂ ਮਕਤਾ ਕਹਾਂਗੇ। ਇਹਦੀ ਪਹਿਲੀ ਲਾਈਨ ਨੂੰ ਆਪਾਂ ਕੀ ਕਹਾਂਗੇ? ਮਿਸਰਾ ਕਹਾਂਗੇ। ਸਿੰਪਲ ਜੀ ਟੈਕਨੀਕਲ ਗੱਲਾਂ ਨੇ। ਕਲੀਅਰ ਹੋ ਗਿਆ ਸਾਰਿਆਂ ਨੂੰ? ਉਦਾਹਰਨ ਦੇ ਤੌਰ ਤੇ ਲੋਕ ਪੱਥਰ ਵੇਚਦੇ ਨੇ ਸ਼ੀਸ਼ਿਆਂ ਦੇ ਨਾਲ ਨਾਲ, ਹਾਵਾਂ ਭਾਵਾਂ ਤੇ ਨਜ਼ਰ ਰੱਖ ਚਿਹਰਿਆਂ ਦੇ ਨਾਲ ਨਾਲ। ਇਸ ਸ਼ੇਰ ਸਮਾਜਿਕ ਵਿਡੰਬਨਾ ਨੂੰ ਪੇਸ਼ ਕਰਦਾ, ਸੁਤੰਤਰ ਵਿਚਾਰ ਵਜੋਂ ਪੇਸ਼ ਕਰਦਾ। ਸੋ ਸ਼ੇਰ ਦਾ ਪਤਾ ਲੱਗਾ ਨਾ ਸ਼ੇਰ ਕੀ ਹੁੰਦਾ? ਦੋ ਲਾਈਨਾਂ ਦਾ ਇੱਕ ਸ਼ੇਰ ਹੋਊਗਾ, ਉਹਨਾਂ ਚੋਂ ਪਹਿਲੀ ਲਾਈਨ ਮਿਸਰਾ ਹੋਊਗੀ। ਤੇ ਗਜ਼ਲ ਦਾ ਜਿਹੜਾ ਮੰਨ ਲਓ ਗਿਆਰਾਂ ਲਾਈਨਾਂ ਨੇ, ਮਤਲਬ ਬਾਈ ਲਾਈਨਾਂ ਨੇ, ਹਰ ਦੋ ਦੋ ਦੀ ਜੋਟੀ, ਤੇ ਪਹਿਲੇ ਜਿਹੜਾ ਉਹਨੂੰ ਆਪਾਂ ਮਤਲਾ ਕਹਾਂਗੇ। ਹੁਣ ਮਕਤਾ ਕੀ ਹੁੰਦਾ? ਇੱਥੇ ਯਾਦ ਕਰਨ ਨੂੰ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਹਾਂ, ਦੇਖੋ ਕਿੰਨਾ ਸੋਹਣਾ ਯਾਦ ਹੋ ਜੂ ਤੁਹਾਨੂੰ। ਮਕਤਾ, ਮਕਤੇ ਦਾ ਮਤਲਬ ਹੁੰਦਾ ਅੰਤਲਾ, ਨਹੀਂ ਮੁੱਕ ਗਿਆ। ਮਤਲਾ ਤੇ ਮਕਤਾ, ਮਤਲਾ ਲੱਲੇ ਕਰਕੇ ਆਪਾਂ ਯਾਦ ਕੀਤਾ ਸੀ ਪਹਿਲਾ, ਤਾਂ ਉਹ ਹੋਏਗਾ ਮੁੱਕ ਗਿਆ, ਮਤਲਬ ਮੱਕ ਮਤਲਬ ਕਿ ਐਂਡ, ਐਂਡਲਾ ਜਿਹੜਾ ਸ਼ੇਰ ਹੋਊਗਾ ਉਹਨੂੰ ਆਪਾਂ ਜਿਹ 'ਚ ਤਖੱਲਸ ਯੂਜ਼ ਕਰੂਗਾ ਕਵੀ, ਆਪਣਾ ਨਾਮ ਐਡ ਔਨ ਕਰੂਗਾ, ਉਹਨੂੰ ਆਪਾਂ ਕੀ ਕਹਿਣਾ? ਮਤਲ ਮਕਤਾ ਕਹਿਣਾ, ਠੀਕ ਹੈ। ਜਿਵੇਂ ਜਗਤਾਰ ਦੀ ਦੁਆ ਹੈ ਤੂੰ ਯਾ ਰੱਬ ਕਬੂਲ ਕਰ, ਦਿੱਲੀ 'ਚ ਹੋਵੇ ਚਾਨਣ ਦੀਵਾ ਬਲੇ ਲਾਹੌਰ। ਸੋ ਜਗਤਾਰ ਇੱਥੇ ਤਖੱਲਸ ਯੂਜ਼ ਕੀਤਾ, ਪੈਨ ਨੇਮ ਯੂਜ਼ ਕੀਤਾ, ਗੱਲ ਕਰ। ਬਹਿਰ ਕੀ ਹੁੰਦੀ ਹੈ? ਕਹਿੰਦਾ ਕਿ ਬਹਿਰ ਗਜ਼ਲ ਦੀ ਲੈ ਜਾਂ ਛੰਦ ਪ੍ਰਬੰਧ ਨੂੰ ਆਪਾਂ ਬਹਿਰ ਕਹਿੰਦੇ ਹਾਂ। ਵੈਸੇ ਤੇ ਆਪਾਂ ਅਰੂਜ਼ ਕਹਿੰਦੇ ਹਾਂ, ਜਿਹੜਾ ਟੈਕਨੀਕਲ ਜਿਹੜੇ ਰੂਲ ਐਂਡ ਰੈਗੂਲੇਸ਼ਨਸ ਵਿੱਚ ਅਪਲਾਈ ਹੁੰਦੇ ਆ, ਠੀਕ ਹੈ। ਇਹ ਅਰੂਜ਼ ਦੇ ਨਿਯਮਾਂ ਅਨੁਸਾਰ, ਜਿਵੇਂ ਆਪਾਂ ਗੱਲ ਕਰੀਏ ਹੌਲੀ ਹੌਲੀ ਨਾਲ ਨਾਲ, ਇਹ ਸਾਰੇ ਜਿਹੜੇ ਨੇ ਇੱਕ ਤਰ੍ਹਾਂ ਨਾਲ ਚੀਜ਼ਾਂ ਨੂੰ ਲੈ ਦੇ ਵਿੱਚ ਰੱਖਦੇ ਨੇ, ਠੀਕ ਹੈ। ਕਾਫੀਆ ਕੀ ਹੁੰਦਾ? ਰਦੀਫ ਤੇ ਆਪਾਂ ਦੇਖ ਲਿਆ ਨਾਲ ਨਾਲ। ਕਾਫੀਆ ਗਜ਼ਲ ਦੇ ਸ਼ੇਰਾਂ ਦੇ ਦੂਜੇ ਮਿਸਰੇ ਦੇ ਅੰਤ ਵਿੱਚ ਆਉਣ ਵਾਲਾ। ਹੁਣ ਦੂਜਾ ਮਿਸਰਾ ਹੈ, ਮਿਸਰਾ ਪਹਿਲਾ ਹੋ ਗਿਆ, ਦੂਜਾ ਹੋ ਗਿਆ, ਦੂਜੇ ਵਿੱਚ ਆਉਣ ਵਾਲਾ ਜਿਹੜਾ ਸ਼ਬਦ, ਜਿਹੜਾ ਧੁਨੀ ਮਿਲਦੀ ਹੈ ਨਾ, ਜਿਵੇਂ ਆਦਮੀ ਮੌਤ ਵੱਲ ਜਾਂਦਾ ਹੈ ਹੌਲੀ ਹੌਲੀ, ਤਾਂ ਹੌਲੀ ਹੌਲੀ, ਤਾਂ ਇੱਥੇ ਹੌਲੀ ਹੌਲੀ ਕਾਫੀਆ ਹਨ ਜੋ ਸਾਰੇ ਸ਼ੇਰਾਂ ਦੇ ਵਿੱਚ ਇੱਕਸਾਰ ਚੱਲਣਗੇ। ਰਦੀਫ ਕੀ ਹੁੰਦਾ?
ਰਦੀਫ ਕਾਫੀਏ ਤੋਂ ਬਾਅਦ ਆਉਂਦਾ ਹੈ, ਪਹਿਲਾਂ ਕਾਫੀਆ ਆਊਗਾ, ਉਸ ਤੋਂ ਬਾਅਦ ਜਿਹੜਾ ਆਉਂਦਾ ਹੈ ਉਹਨੂੰ ਆਪਾਂ ਰਦੀਫ ਕਹਿੰਦੇ ਹਾਂ। ਸ਼ਬਦ ਸਮੂਹ ਦਾ ਜੋ ਸਾਰੇ ਸ਼ੇਰਾਂ ਵਿੱਚ ਇੱਕੋ ਜਿਹਾ ਹੋਊਗਾ, ਜਿਵੇਂ ਆਪਾਂ ਕਹਿ ਦਈਏ ਘਰ ਦੇ ਦਰਵਾਜ਼ੇ ਤੋਂ ਆਪਣੇ ਨਾਮ ਦੀ ਤਖਤੀ ਉਤਾਰ, ਇਸ ਵਿੱਚ ਖਤਰੇ ਛੁਪੇ ਹੋਏ ਨੇ ਅੱਜ ਕੱਲ੍ਹ ਬੇਸ਼ੁਮਾਰ। ਤਾਂ ਇੱਥੇ ਉਤਾਰ ਤੇ ਬੇਸ਼ੁਮਾਰ ਜਿਹੜੀ ਧੁਨੀ ਆਉਂਦੀ ਹੈ, ਠੀਕ ਹੈ, ਤੇ ਸ਼ੇਰ ਦੇ ਅੰਤ ਵਿੱਚ ਕੋਈ ਸਥਿਰ ਸ਼ਬਦ ਨਹੀਂ, ਇਸ ਲਈ ਇਹ ਰਦੀਫ ਰਹਿਤ ਗਜ਼ਲ ਹੈ। ਇਹਦੇ ਵਿੱਚ ਰਦੀਫ ਨਹੀਂ ਹੈਗਾ। ਕਾਫੀਆ ਬੇਸਿਕਲੀ ਜਿਹੜੀ ਡਬਲ ਆਉਂਦਾ ਨਾ, ਇਹਨੂੰ ਆਪਾਂ ਕਾਫੀਆ ਕਹਿ ਦਿੰਦੇ ਹਾਂ। ਤੇ ਇਸ ਤੋਂ ਬਾਅਦ ਜਿਹੜੀ ਪਹਿਲੇ ਤੋਂ ਬਾਅਦ ਕੋਈ ਸਾਊਂਡ ਚੇਂਜ ਹੋ ਜਾਂਦੀ ਹੈ ਤਾਂ ਉਹਨੂੰ ਆਪਾਂ ਰਦੀਫ ਕਹਿ ਦਿੰਦੇ ਹਾਂ। ਹਾਲਾਂਕਿ ਇਸ ਲਈ ਇਹ ਰਦੀਫ ਰਹਿਤ ਗਜ਼ਲ ਹੈ, ਇਹਦੇ ਵਿੱਚ ਤਾਂ ਹੈ ਹੀ ਨਹੀਂ ਵੈਸੇ। ਹੁਣ ਜੇ ਗੱਲ ਕਰੀਏ ਤਾਂ ਗਜ਼ਲ ਦਾ ਕਹਿੰਦੇ ਅਰਬੀ ਚੋਂ ਨਿਕਲਿਆ ਹੈ। ਅਰਬੀ 'ਚ ਇੱਕ ਕਸੀਦਾ ਨਾਮ ਦਾ ਇੱਕ ਕਾਵਿ ਰੂਪ ਹੁੰਦਾ ਹੈ। ਤੁਸੀਂ ਇਹ ਗਾਣਾ ਸੁਣਿਆ ਹੋਣਾ ਸਰਤਾਜ ਬਾਈ ਦਾ ਕਿ ਇੱਕ ਵਾਰ ਕਸੀਦਾ ਸੁਣ ਲਿਆ, ਹਲਕੇ ਹੋ ਜਾਣ ਦਿਲ ਭਾਰੇ ਬਾਕੀ ਜਿਵੇਂ ਕਹੇਂਗੇ, ਹਨਾ। ਤਾਂ ਕਸੀਦੇ ਦਾ ਮਤਲਬ ਹੁੰਦਾ ਜਦੋਂ ਕਿਸੇ ਦੀ ਉਸਤਤ ਦੇ ਵਿੱਚ ਤੁਸੀਂ ਕੋਈ ਚੀਜ਼ ਲਿਖਦੇ ਹੋ, ਕੋਈ ਪੋਇਟਿਕ ਫਾਰਮ ਲਿਖਦੇ ਹੋ। ਤੇ ਫਾਰਸੀ ਸਾਹਿਤ ਰਾਹੀਂ ਭਾਰਤ ਵਿੱਚ ਪਹੁੰਚਿਆ। ਕਸੀਦੇ ਦਾ ਪਹਿਲਾ ਭਾਗ ਤਸ਼ਬੀਹ ਗਜ਼ਲ ਦੀ ਸ਼ੁਰੂਆਤ ਮੰਨਿਆ ਜਾਂਦਾ ਹੈ। ਪੰਜਾਬੀ ਸਾਹਿਤ ਵਿੱਚ ਗਜ਼ਲ ਦਾ ਪ੍ਰਵੇਸ਼ ਬੁੱਲੇ ਸ਼ਾਹ, ਵਾਰਿਸ ਸ਼ਾਹ ਇਹਨਾਂ ਨੇ ਲੈ ਕੇ ਆਂਦਾ ਸੀਗਾ ਇਨਡਾਇਰੈਕਟਲੀ, ਠੀਕ ਹੈ। ਇਹ ਸਾਰੀਆਂ ਗੱਲਾਂ ਆਪਾਂ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ ਜੀ। ਤੇ ਜਗਤਾਰ, ਡਾਕਟਰ ਜਗਤਾਰ ਹੋ ਗਏ, ਠੀਕ ਹੈ ਜੀ। ਡਾਕਟਰ ਸੁਰਜੀਤ ਪਾਤਰ ਦੀ ਗੱਲ ਕਰਦੇ ਤਾਂ ਇਹ ਬਹੁਤ ਸਾਰੇ ਰਾਈਟਰ ਸੀਗੇ ਜਿਨ੍ਹਾਂ ਨੇ ਬੜਾ ਹੀ ਜ਼ਿਆਦਾ ਪ੍ਰਫੁੱਲਿਤ ਕੀਤਾ ਸੀ ਗਜ਼ਲ ਕਾਵਿ ਨੂੰ। ਸੋ ਇਹ ਸੀਗਾ ਗਜ਼ਲ ਬਾਰੇ। ਸੋ ਇਹ ਪੀਡੀਐਫ ਜਿਹੜਾ ਹੈ ਸਾਡੇ ਟੈਲੀਗ੍ਰਾਮ ਚੈਨਲ ਤੇ ਮੈਂ ਪਾ ਦੂੰਗਾ, ਠੀਕ ਹੈ ਵਿਦਿਆਰਥੀਓ। ਆਹ ਟੈਲੀਗ੍ਰਾਮ ਦਾ ਲਿੰਕ ਹੈ, ਇਹਦੇ ਚ ਡਿਸਕ੍ਰਿਪਸ਼ਨ ਚ ਸਾਡੀ ਈਮੇਲ ਆਈਡੀ ਹੈ, ਇਹ ਸਾਡੀ ਵੈਬਸਾਈਟ ਹੈ, ਤੁਸੀਂ ਵੈਬਸਾਈਟ ਤੇ ਕੰਟੈਕਟ ਕਰ ਸਕਦੇ ਹੋ ਅਗਰ ਤੁਸੀਂ ਚਾਹੁੰਦੇ ਹੋ। ਤਾਂ ਇੱਕ ਸਭ ਤੋਂ ਵੱਡਾ ਜਿਹੜਾ ਸਰਪ੍ਰਾਈਜ਼ ਤੁਹਾਡੇ ਲਈ ਰਹਿ ਗਿਆ ਸੀ, ਉਹ ਸਰਪ੍ਰਾਈਜ਼ ਹੈਗਾ ਜੀ ਆਹ ਵਾਲਾ ਸਰਪ੍ਰਾਈਜ਼ ਹੈ। ਪੰਜਾਬੀ ਤਾਲੀਮ ਤੁਹਾਨੂੰ ਸਪੈਸ਼ਲ ਡਿਸਕਾਊਂਟ ਆਫਰ ਕਰ ਰਹੀ ਆ, ਠੀਕ ਹੈ ਜੀ, ਟਿਲ ਗਿਆਰਾਂ ਤਰੀਕ ਤੱਕ। ਜਿਹੜੇ ਵਿਦਿਆਰਥੀ ਇਨਰੋਲ ਕਰਨਾ ਚਾਹੁੰਦੇ ਆ ਸਾਡੇ ਬੈਚਸ ਦੇ ਵਿੱਚ, ਤਾਂ ਇੱਕ ਹਜ਼ਾਰ ਰੁਪੀਸ ਤੁਹਾਨੂੰ ਹਰ ਇੱਕ ਬੈਚ ਦੇ ਵਿੱਚ ਜਿਹੜਾ ਹੈ ਆਫਰ ਮਿਲਣ ਜਾ ਰਿਹਾ ਹੈ, special discount on every course. ਫਿਲਹਾਲ ਸਾਡੇ ਕੋਲ ਲੈਕਚਰ ਕੈਡਰ, ਮਾਸਟਰ ਕੈਡਰ ਤੇ U G C NET ਦੇ ਕੋਰਸਸ ਚੱਲ ਰਹੇ ਨੇ। ਜਿਹੜੇ ਵਿਦਿਆਰਥੀ ਸਾਡੇ ਨਾਲ ਜੁੜਨਾ ਚਾਹੁੰਦੇ ਆ, ਫ੍ਰੀ ਆਫ ਕਾਸਟ ਮੈਂ ਟੈਸਟ ਸੀਰੀਜ਼ ਦੇ ਰਿਹਾ ਬੱਚਿਆਂ ਨੂੰ, ਤੁਸੀਂ ਟੈਸਟ ਸੀਰੀਜ਼ ਲਾਇਆ ਕਰੋ। ਤੇ ਅੱਜ ਦੀ ਜਿਹੜੀ ਟੈਸਟ ਸੀਰੀਜ਼ ਹੈ, ਇਹਦਾ ਲਿੰਕ ਵਿਦਿਆਰਥੀਓ ਮੈਂ ਤੁਹਾਨੂੰ ਭੇਜ ਦੂੰਗਾ, ਠੀਕ ਹੈ ਜੀ। ਤੇ ਬਾਕੀ ਰਕਸ਼ਾ ਬੰਧਨ, I hope ਕਿ ਭਈਆ ਮੇਰੇ ਹੈ ਨਾ ਰਕਸ਼ਾ ਕੇ ਬੰਧਨ ਕੋ ਨਿਭਾਣਾ ਤਾਂ ਨਿਭਾਓਗੇ ਤਾਂ ਹੀ ਜਦੋਂ ਨੈਟ ਨੁੱਟ ਕਲੀਅਰ ਕਰੋਗੇ, ਪ੍ਰੋਫੈਸਰ ਲੱਗੋਗੇ, ਠੀਕ ਹੈ। ਸੋ ਇੱਕ ਤਰ੍ਹਾਂ ਦੀ ਇਹ ਲੌਂਗ ਇਨਵੈਸਟਮੈਂਟ ਆ ਜਿਹੜੀ ਜਾ ਕੇ ਤੁਹਾਡੇ ਕੰਮ ਆਊਗੀ, ਠੀਕ ਹੈ ਜੀ। ਤੇ ਜਿਹੜਾ ਭੈਣਾਂ ਨੂੰ ਮਿਲਿਆ ਆ ਪਿਆਰਪੂਰ, ਉਹ ਤੁਸੀਂ ਆਪਣੇ ਸਟੱਡੀ ਬੁੱਕਸ ਦੇ ਵਿੱਚ ਲਾਇਓ, ਐਵੇਂ ਨਾ ਕਿ ਮੇਕਅਪ ਸੂਟ ਇਹ ਉਹ ਪਤਾ ਨਹੀਂ ਕੀ ਕੁਛ, ਠੀਕ ਹੈ। ਸੋ ਬਾਕੀ ਸਾਰਿਆਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਅਗੇਨ, ਇੰਜੋਏ ਕਰੋ, ਇਹ ਫੈਸਟੀਵਲ ਸੀਜ਼ਨ ਹੁਣ ਸਟਾਰਟ ਹੈ।
ਠੀਕ ਹੈ ਜੀ। ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਮੇਰੇ ਨਾਲ ਜੁੜਨ ਦੇ ਲਈ ਪੰਜਾਬੀ ਤਾਲੀਮ ਦੇ ਵਿੱਚ, ਤੇ ਇਵੇਂ ਪਿਆਰ ਦਿੰਦੇ ਰਹੋ, ਜੁੜਦੇ ਰਹੋ। ਤੇ ਡੇਲੀ ਨੌਂ ਵਜੇ ਮੈਂ ਐਮਸੀਕਿਊ ਸੈਸ਼ਨ ਲੈ ਕੇ ਆਉਣ ਲੱਗਾ ਹੁਣ। ਡੇਲੀ ਨੌਂ ਵਜੇ ਮੰਡੇ ਟੂ ਫਰਾਈਡੇ ਆਪਾਂ ਐਮਸੀਕਿਊ ਲਾਇਆ ਕਰਾਂਗੇ। So thank you so much, ਮਿਲਦੇ ਹਾਂ ਜੀ ਨੈਕਸਟ ਲੈਕਚਰ ਦੇ ਵਿੱਚ। Thank you. ਤੇ ਐਪ ਡਾਊਨਲੋਡ ਕਰ ਲਓ ਜਿਨ੍ਹਾਂ ਨੇ ਹਾਲੇ ਸਾਡੀ ਐਪ ਨਹੀਂ ਡਾਊਨਲੋਡ ਕੀਤੀ। Thank you.